ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਔਰ ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਵਲੌਗ ਦੀ ਸ਼ੁਰੂਆਤ ਗੁਰੂ ਘਰ ਤੋਂ ਕਰੀਦੀ ਆ ਔਰ ਇਸੇ ਬਹਾਨੇ ਜੀ ਆਪਾਂ ਗੁਰੂ ਘਰ ਦੇ ਦਰਸ਼ਨ ਕਰ ਲਈਦੇ, ਮਹਾਰਾਜ ਦੇ ਦਰਸ਼ਨ ਕਰ ਲਈਦੇ ਔਰ ਤੁਹਾਨੂੰ ਵੀ ਦਰਸ਼ਨ ਕਰਾਈਦੇ ਆ। ਔਰ ਬਣੇ ਰਹੋ ਵਲੌਗ ਦੇ ਨਾਲ। ਔਰ ਵੇਖੋ ਜੀ, ਆਪਾਂ ਭਗਵੰਤ ਮਾਨ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਆਪਾਂ ਤੁਰ ਪਏ ਗੁਰੂ ਘਰ ਵੱਲ। ਔਰ ਗੁਰੂ ਘਰ ਜਾਂਦੇ ਹੋਏ ਦੇਖੋ ਜੀ, ਮੇਲੇ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ, ਕਿਉਂਕਿ ਰਾਤ ਮੇਲਾ ਤੁਹਾਨੂੰ ਪਤਾ ਹੀ ਰੱਖੜ ਪੁੰਨਿਆ ਦਾ ਮੇਲਾ ਸੀ। ਤਾਂ ਹੁਣ ਹੁਣ ਦੇਖੋ ਜੀ, ਮੇਲੇ ਦੇ ਸਵੇਰ ਦਾ ਟਾਈਮ ਹੈ। ਤੁਸੀਂ ਕਰੋ ਜੀ ਮਹਾਰਾਜ ਦੇ ਦਰਸ਼ਨ। ਹਾਂਜੀ ਜੀ, ਲੰਗਰ ਹਾਲ ਦੇ ਫਸਟ ਫਲੋਰ ਤੇ ਜੀ ਵੇਸਣ, ਦੇਸੀ ਘਿਓ ਦੇ ਵੇਸਣ ਦਾ ਲੰਗਰ ਚੱਲਦਾ ਪਿਆ ਸੀ। ਔਰ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਜੀ ਲੰਗਰ ਲੱਗਾ ਹੋਵੇ ਸਾਡੀ ਟੀਮ ਨਾ ਪਹੁੰਚੇ ਜੀ। ਅਸੀਂ ਫਿਰ ਜੀ ਪਹੁੰਚ ਗਏ ਟਾਈਮ ਨਾਲ ਉੱਤੇ ਲੰਗਰ ਤੇ।
ਪਾ ਲਿਆ ਮਣੀ ਉੱਠ ਬੰਦ ਕਰ।
ਹੁਣ ਜੀ ਤੁਸੀਂ ਕਰੋ ਸੰਗਤਾਂ ਦੇ ਦਰਸ਼ਨ ਔਰ ਗੁਰਦੁਆਰਾ ਸਾਹਿਬ ਦੇ ਦਰਸ਼ਨ, ਲੰਗਰ ਹਾਲ ਦੇ ਦਰਸ਼ਨ ਕਰੋ ਔਰ ਆਪਾਂ ਮਿਲਦੇ ਹਾਂ ਜੀ ਬਾਅਦ ਚੋਂ।
ਬੋਲੋ ਕੀ ਬੋਲੀਏ?
ਕੀ ਬੋਲੀਏ?
ਬੋਲੋ ਸਹੀ ਹੋਈ।
ਅਸੀਂ ਕੀ ਬੋਲਣਾ?
ਆ ਯੂਟਿਊਬਰ ਭਾਈ ਨੂੰ ਵੱਧ ਤੋਂ ਵੱਧ ਬਲੌਗ ਕਰੋ, ਚਲੋ ਵੱਧ ਤੋਂ ਵੱਧ ਰਿਪੋਰਟਾਂ ਮਾਰੋ ਆ ਚੈਨਲ ਤੇ। ਇਹ
ਤੈਨੂੰ ਕਿੱਦਾਂ ਪਤਾ?
ਉਹ ਵੇ ਪਰੇ ਪਏ।
ਲੈ ਲੈ।
ਨੋਰਮਲ ਜਿਹਾ ਚਾਹੀਦਾ ਯਾਰ, ਜ਼ਿਆਦਾ ਵੱਡਾ ਨਹੀਂ ਚਾਹੀਦਾ, ਏਦਾਂ ਦਾ ਚਾਹੀਦਾ। ਕੀ ਕਰਨਾ ਉਹਦੇ ਸ਼ੀਸ਼ੇ ਭੰਨਣਾ।
ਸਬਸਕ੍ਰਾਈਬ ਕਰ ਹੀ ਲਊਗਾ। ਕੀ ਮੈਂ ਕਿਹਾ ਭਰਾ ਇਹਦਾ ਵੇਖ ਕੇ ਸਬਸਕ੍ਰਾਈਬ ਕਰ ਹੀ ਲਊਗਾ।
ਆ ਚੀਜ਼ਾਂ ਜੋ ਵੇਲਾ ਮੋਟਾ ਹੀ
ਖਾਂਦੇ ਖਾਂਦੇ ਨਹੀਂ ਬਣਾਏ ਜਿਹੜੀ। ਖਾਓ ਭਾਜੀ ਮਾਮਾ ਮੇਰੇ। ਫੜੋ ਫੇ ਫੜੋ। ਓਏ ਲਏ ਕਾਹਤੋਂ ਆ ਜੇ ਖਾਣੇ?
ਆਈ ਲੈ ਨਹੀਂ ਨਹੀਂ ਖਾਣੇ, ਮੋਟਰਸਾਈਕਲ ਲੱਗ ਖਾਣੇ ਤੇ। ਉਹ ਵੀਰ ਖਲੋਤਾ ਨਾ ਨਵਾਂ, ਉਹ ਵੇਖੋ, ਉਹ ਵੀਰ ਖਲੋਤੇ ਨਾ ਨਵੇਂ ਆ ਸਾਰੇ।
ਕਿ ਕਿੱਦਾਂ ਦਾ?
ਏਦਾਂ ਤੁਹਾਡੇ ਭਰਾ ਖਲੋਤਾ ਹੋਣਾ ਕਿਸੇ ਨਾ ਕਿਸੇ ਦਿਨ ਵੇਖਿਓ।
ਹਾਂ, ਦੱਸੋ। ਠੀਕ ਆ ਜੀ, ਚੰਗਾ ਜੀ।
ਗੁਰੂ ਘਰ ਦੇ ਦਰਸ਼ਨ ਤੋਂ ਕਰਨ ਤੋਂ ਬਾਅਦ ਜੀ ਆਪਾਂ ਤੁਰ ਪਏ ਘਰ ਵੱਲ। ਔਰ ਆਪਾਂ ਜੀ ਹੁਣ ਜਾਵਾਂਗੇ ਜੀ, ਕਹਿੰਦੇ ਦਰਿਆ 'ਚ ਪਾਣੀ ਬਹੁਤ ਆਇਆ ਹੋਇਆ ਵਾ ਔਰ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਔਰ ਤੁਸੀਂ ਵੇਖਿਓ, ਵੀਡੀਓ ਨਾਲ ਬਣੇ ਰਹੋ। ਵੇਖਿਓ ਜੀ, ਦਰਿਆ ਪੂਰਾ ਭਰਿਆ ਪਿਆ ਨੱਕੋ ਨੱਕ ਔਰ ਪਾਣੀ ਬਹੁਤ ਹੀ ਚੜ੍ਹਿਆ ਪਿਆ ਦਰਿਆ ਦੇ ਉੱਤੇ। ਔਰ ਤੁਹਾਨੂੰ ਅੱਜ ਦਿਖਾਵਾਂਗੇ ਜੀ ਮੰਡ 'ਚ ਕਹਿੰਦੇ ਪਾਣੀ ਆਇਆ ਹੋਇਆ ਵਾ। ਔਰ ਵੀਡੀਓ ਸਕਿਪ ਨਾ ਕਰਿਓ, ਬਣੇ ਰਹੋ ਵੀਡੀਓ ਨਾਲ।
ਬੱਚਿਆਂ ਨੂੰ ਖੇਡਦੇ ਦਿਖਾ ਦਈਏ। ਦੇਖੋ ਜੀ, ਲੋਕਾਂ ਨੂੰ ਪਾਣੀ ਆਉਣ ਦਾ ਡਰ ਵੀ ਹੁੰਦਾ ਵਾ ਤੇ ਸਵਾਦ ਵੀ ਪੂਰਾ ਲੈਂਦੇ ਆ। ਕਿੰਨੇ ਮੋਟਰਸਾਈਕਲ ਵੇਖੋ ਜੀ ਪਾਣੀ ਵੇਖਣ ਹੀ ਆਏ ਆ।
ਹਾਂਜੀ ਜੀ, ਅਸੀਂ ਆਏ ਆ ਜੀ ਪਾਣੀ ਚੈੱਕ ਕਰਨ, ਪਾਣੀ ਕਿੰਨਾ ਕੁ ਆ ਚੁੱਕਿਆ। ਔਰ ਵੇਖੋ ਜੀ, ਪਾਣੀ ਪਹੁੰਚ ਗਿਆ ਜੀ ਢਿਲਵਾਂ ਮੰਡ ਤੱਕ। ਉਹ ਵੇਖੋ ਜੀ ਕਿੰਨੇ ਬੰਦੇ ਡੁੱਬੇ ਹੋਏ ਆ, ਵੇਖੋ, ਉਹ ਵੇਖੋ, ਇੱਦਾਂ ਆ ਗਿਆ ਜੀ ਪਾਣੀ ਦਰਿਆ ਦਾ। ਆਹ ਵੇਖੋ ਜੀ,
ਅਜੇ ਤਾਂ ਬਹੁਤ ਦੂਰ।
ਦੇਖੋ ਜੀ ਬੰਦੇ ਡੁੱਬੇ, ਉਹ ਵੇਖੋ ਜੀ ਇੰਨੇ ਡੁੱਬੇ।
ਇੱਧਰਲੀ ਸਾਈਡ ਜ਼ਿਆਦਾ ਛੇਤੀ ਆਉਂਦਾ ਪਾਣੀ ਹੈ ਨਾ।
ਪਾਣੀ ਬਾਰੇ ਕੀ ਕਹੋਗੇ?
ਪਾਣੀ ਬਾਰੇ ਕੁਝ ਨਹੀਂ ਕਹਾਂਗੇ ਭਾਈ, ਜਲਦੀ ਜਲਦੀ ਸੌਦਾ ਸੌਦਾ ਲਓ ਜਾ ਕੇ ਕਰਿਆਨੇ ਦੁਕਾਨਾਂ ਤੇ, ਸਿਚੁਏਸ਼ਨ ਬਹੁਤ ਜ਼ਿਆਦਾ ਖਰਾਬ ਹੈ ਜੀ।
ਅੱਛਾ ਅੱਛਾ ਜੀ, ਹੋਰ ਦੱਸੋ, ਕੋਈ ਵਿਚਾਰ ਦਿਓ ਆਪਣੇ ਸਾਂਝੇ ਕਰੋ।
ਵਿਚਾਰ ਹੀ ਹੈ ਜੀ, ਦੇਖ ਕੇ ਬਹੁਤ ਜ਼ਿਆਦਾ ਦਿਲ ਘਬਰਾਉਂਦਾ ਵਾ ਪਾਣੀ ਜਦੋਂ ਵੀ ਹਰ ਸਾਲ ਆਉਂਦਾ। ਦੋ ਹਜ਼ਾਰ ਤੇਈ 'ਚ ਬੜਾ ਬੁਰਾ ਹਾਲ ਹੀ ਭਾਜੀ ਢਿਲਵਾਂ ਦਾ, ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਮੈਨੂੰ ਲੱਗਦਾ ਬੁਰਾ ਹਾਲ ਹੋਣਾ ਹੀ ਆ।
ਅੱਛਾ ਜੀ, ਅੱਛਾ ਜੀ, ਹੋਰ ਕੋਈ ਵਿਚਾਰ ਦਿਓ ਆਪਣੇ ਸਾਂਝੇ ਕਰੋ।
ਵਿਚਾਰ ਇਹ ਲੋਕੀ ਨਹਾਣ ਜਾਂਦੇ, ਦੇਖੋ ਇਹਨਾਂ ਮੌਤ ਨੂੰ ਦਾਵਤ ਦਿੰਦੇ ਆ। ਦੇਖੋ
ਉਹ ਵੇਖੋ ਜੀ, ਵੇਖੋ ਲੋਕੀ ਨਹਾਉਣ ਜਾਂਦੇ ਪਿਆ, ਉਹ ਵੇਖੋ,
ਇਹ ਮਰਨ ਵਾਲਾ ਕੰਮ ਹੀ ਹੈ ਜੀ, ਲੋਕੀ ਤਾਂ ਵੀ ਨਹੀਂ ਹਟਦੇ।
ਉਹ ਵੇਖੋ ਜੀ। ਹਾਂ ਬਸ ਜੀ,
ਤੇ ਜਦੋਂ ਸੱਪ ਨੇ ਡੰਗ ਮਾਰਿਆ ਨਾ, ਫੇਰ ਪਤਾ ਲੱਗਣਾ ਇਹਨਾਂ ਨੂੰ।
ਠੀਕ ਹੈ ਜੀ। ਬਾਕੀ ਜੀ ਵੈਦਰ ਵੇਖ ਲਓ ਕਿੰਨਾ ਘੈਂਟ ਆ।
ਇਹਦੇ ਅਜੇ ਬਚਾਈ ਹੈ ਜੀ, ਅਜੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਕਿ ਬਚਾਈ ਹੈ ਜੀ।
ਵੇਖੋ ਜੀ ਢਿਲਵਾਂ ਦਾ ਵੈਦਰ, ਵੇਖੋ ਜੀ ਢਿਲਵਾਂ ਦਾ ਵੈਦਰ ਵੇਖ ਲਓ ਕਿੰਨਾ ਘੈਂਟ ਆ ਆਪਾਂ।
ਅਜੇ ਵੀਹ ਵੀਹ ਪਰਸੈਂਟ ਅਜੇ ਬਚਾਈ ਹੈ ਜੀ ਢਿਲਵਾਂ ਦੇ, ਅੱਸੀ ਪਰਸੈਂਟ ਪਾਣੀ ਆ ਚੁੱਕਿਆ ਹੈ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਪਾਣੀ ਦੀ ਆਪਾਂ ਦੇ ਦਿੱਤੀ ਤੁਹਾਨੂੰ ਇਨਫੋਰਮੇਸ਼ਨ। ਇੱਥੇ ਆਪਾਂ ਵੀਡੀਓ ਖਤਮ ਕਰਦੇ ਹਾਂ। ਔਰ ਇੱਧਰ ਵੇਖ ਲਓ ਜੀ, ਪਾਣੀ ਇੱਧਰ ਵੀ ਆਇਆ ਹੋਇਆ, ਵੇਖੋ, ਆਹ ਵੇਖੋ, ਆਹ ਸਾਰਾ ਦਰਿਆ ਦਾ ਪਾਣੀ ਹੈ ਜੀ। ਠੀਕ ਹੈ ਜੀ, ਫਿਰ ਵੀਡੀਓ ਨੂੰ ਕਰਦੇ ਇੱਥੇ ਖਤਮ ਔਰ ਮਿਲਦੇ ਆ ਅਗਲੀ ਵੀਡੀਓ 'ਚ। ਬਣੇ ਰਹੋ ਵੀਡੀਓ ਨਾਲ, ਜੇ ਹੋਰ ਕੋਈ ਸੀਨ ਹੁੰਦਾ ਪਾ ਦਾਂਗੇ ਆਪਾਂ। ਚਲੋ।